1930 ਵਿੱਚ ਆਜ਼ਾਦ ਭਾਰਤ ਦੇ ਝੰਡੇ ਬਾਰੇ ਝਗੜਾ ਚੱਲ ਰਿਹਾ ਸੀ। ਇਸ ਝੰਡੇ ਵਿੱਚ ਲਾਲ ਜਿਹੜਾ ਰੰਗ ਸੀ ਹਿੰਦੂ ਧਰਮ ਦਾ, ਹਰਾ ਮੁਸਲਮਾਨਾਂ ਦਾ ਅਤੇ ਚਿੱਟਾ ਬਾਕੀ ਸਾਰੀਆਂ ਕੌਮਾਂ ਦਾ ਸੀ। ਸਿੱਖ ਆਗੂਆਂ ਦੀ ਮੰਗ ਸੀ ਕਿ ਇਸ ਵਿੱਚ ਸਿੱਖਾਂ ਦਾ ਕੇਸਰੀ ਰੰਗ ਵੀ ਸ਼ਾਮਲ ਕੀਤਾ ਜਾਵੇ। ਜਦੋਂ ਸਿੱਖਾਂ ਵੱਲੋਂ ਕੀਤੀ ਮੁਖਾਲਫਤ ਦੀ ਗੱਲ ਗਾਂਧੀ ਤੱਕ ਪੁੱਜੀ ਤਾਂ ਉਸਨੇ ਇਸ ਦੇ ਜਵਾਬ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਇੱਕ ਹਿੱਸਾ ਆਖ ਕੇ ਸਿੱਖਾਂ ਨੂੰ ਹੋਰ ਵੀ ਗੁੱਸੇ ਦੇ ਵਿੱਚ ਲਿਆ। ਕਾਂਗਰਸ ਦੇ ਝੰਡੇ ਵਿੱਚ ਸਿੱਖਾਂ ਦਾ ਰੰਗ ਨਾ ਹੋਣ ਕਰਕੇ ਬਾਬਾ ਖੜਗ ਸਿੰਘ ਨੇ ਐਲਾਨ ਕੀਤਾ ਕਿ ਸਿੱਖ ਕਾਂਗਰਸ ਪਾਰਟੀ ਦੀ ਐਜੀਟੇਸ਼ਨ ਵਿੱਚ ਹਿੱਸਾ ਹੀ ਨਹੀਂ ਲੈਣਗੇ। ਗਾਂਧੀ ਨੇ ਵਾਅਦੇ ਦੇ ਬਾਵਜੂਦ ਸਿੱਖਾਂ ਦਾ ਰੰਗ ਆਪਣੇ ਝੰਡੇ ਵਿੱਚ ਸ਼ਾਮਲ ਨਹੀਂ ਕੀਤਾ। ਬਾਬਾ ਖੜਕ ਸਿੰਘ ਦਾ ਮਤਾ 7-7 ਦੇ ਮੁਕਾਬਲੇ 9 ਵੋਟਾਂ ਦੇ ਨਾਲ ਹਾਰ ਗਿਆ। 26 ਮਾਰਚ 1986 ਦੇ ਦਿਨ ਪੰਜਾਬ ਪੁਲਿਸ ਨੇ ਪ੍ਰਗਟ ਸਿੰਘ ਤੇ ਕੁਲਵਿੰਦਰ ਸਿੰਘ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 26 ਮਾਰਚ 2014 ਦੇ ਦਿਨ ਇੱਕ ਅਦਾਲਤ ਨੇ ਬਾਦਲ ਸਰਕਾਰ ਵੱਲੋਂ 19 ਮਾਰਚ 2010 ਦੇ ਦਿਨ ਗ੍ਰਿਫਤਾਰ ਕੀਤੇ ਸਿੱਖਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੰਜਾਬ ਸਿੰਘ ਕਾਹਲੋਂ ਦਾ TV NRI ਤੇ ਮੈਂ ਲੈ ਕੇ ਆਇਆ ਜੀ ਇਤਿਹਾਸ ਤਵਾਰੀਖ। ਸਿੱਖ ਇਤਿਹਾਸ ਦੇ ਵਿੱਚ ਅੱਜ ਦੇ ਦਿਨ ਜਿਹੜੀਆਂ ਘਟਨਾਵਾਂ ਹੋਈਆਂ, ਅੱਜ 26 ਮਾਰਚ ਹੈ, ਉਹਨਾਂ ਦੀ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਚਰਨਾਂ ਦੇ ਵਿੱਚ ਰੱਖਾਂਗੇ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਤੁਹਾਨੂੰ ਪਸੰਦ ਆਉਂਦੀ ਹੋਵੇਗੀ। ਸ਼ੇਅਰ ਕਰਿਆ ਕਰੋ, ਕਮੈਂਟਾਂ ਦੇ ਵਿੱਚ ਦੱਸਿਆ ਜ਼ਰੂਰ ਕਰੋ। ਧੰਨਵਾਦ। 1930 ਵਿੱਚ ਆਜ਼ਾਦ ਭਾਰਤ ਦੇ ਝੰਡੇ ਬਾਰੇ ਝਗੜਾ ਚੱਲ ਰਿਹਾ ਸੀ। ਇਸ ਝੰਡੇ ਵਿੱਚ ਲਾਲ ਜਿਹੜਾ ਰੰਗ ਸੀ ਹਿੰਦੂ ਧਰਮ ਦਾ, ਹਰਾ ਮੁਸਲਮਾਨਾਂ ਦਾ ਅਤੇ ਚਿੱਟਾ ਬਾਕੀ ਸਾਰੀਆਂ ਕੌਮਾਂ ਦਾ ਸੀ। ਸਿੱਖ ਆਗੂਆਂ ਦੀ ਮੰਗ ਸੀ ਕਿ ਇਸ ਵਿੱਚ ਸਿੱਖਾਂ ਦਾ ਕੇਸਰੀ ਰੰਗ ਵੀ ਸ਼ਾਮਲ ਕੀਤਾ ਜਾਵੇ। ਝੰਡੇ ਵਿੱਚ ਸਿੱਖਾਂ ਦਾ ਰੰਗ ਪਾਉਣ ਦੀ ਮੰਗ 1930 ਵਿੱਚ ਨਹੀਂ ਸੀ ਸ਼ੁਰੂ ਹੋਈ। ਇਹਦੀ ਚਰਚਾ 1920-21 ਤੋਂ ਪਹਿਲਾਂ ਦੀ ਚੱਲਦੀ ਪਈ ਸੀ। ਕਾਂਗਰਸ ਨੇ ਸਿੱਖਾਂ ਦੇ ਨਾਲ ਵਾਅਦੇ ਵੀ ਕੀਤੇ ਸਨ, ਇਸ ਬਾਰੇ ਅਖਬਾਰਾਂ ਦੇ ਵਿੱਚ ਚਰਚਾ ਵੀ ਚੱਲਦਾ ਸੀ। 1930 ਵਿੱਚ ਜਦੋਂ ਕਾਂਗਰਸ ਨੇ ਸਫੈਦ ਰੰਗ ਉੱਪਰ ਅਤੇ ਸਬਜ਼ ਹਰਾ ਰੰਗ ਹੇਠਾਂ ਹੇਠਾਂ ਕਰਕੇ ਝੰਡਾ ਬਣਾ ਲਿਆ ਤਾਂ ਸਿੱਖਾਂ ਨੇ ਇਸ ਦੀ ਜ਼ਬਰਦਸਤ ਮੁਖਾਲਫਤ ਕੀਤੀ। ਜਦੋਂ ਸਿੱਖਾਂ ਵੱਲੋਂ ਕੀਤੀ ਮੁਖਾਲਫਤ ਦੀ ਗੱਲ ਗਾਂਧੀ ਤੱਕ ਪੁੱਜੀ ਤਾਂ ਉਸਨੇ ਇਸ ਦੇ ਜਵਾਬ ਵਿੱਚ ਸਿੱਖਾਂ ਨੂੰ ਹਿੰਦੂਆਂ ਦਾ ਇੱਕ ਹਿੱਸਾ ਆਖ ਕੇ ਸਿੱਖਾਂ ਨੂੰ ਹੋਰ ਵੀ ਗੁੱਸੇ ਦੇ ਵਿੱਚ ਲੈ ਆਂਦਾ। ਸਿੱਖਾਂ ਨੇ ਹਮੇਸ਼ਾ ਹੀ ਇਸ ਗੱਲ ਦੀ ਮਜ਼ੱਮਤ ਕੀਤੀ ਹੈ ਕਿ ਉਹਨਾਂ ਨੂੰ ਹਿੰਦੂਆਂ ਦਾ ਹਿੱਸਾ ਨਾ ਕਿਹਾ ਜਾਵੇ, ਕਿਉਂਕਿ ਸਿੱਖਾਂ ਤੇ ਹਿੰਦੂਆਂ ਦੇ ਧਾਰਮਿਕ ਫਲਸਫੇ ਅਤੇ ਕਲਚਰ ਵਿੱਚ 90% ਤੋਂ ਵੱਧ ਵਖਰੇਵਾਂ ਹੈ।
ਅਤੇ ਦੂਜੇ ਪਾਸੇ ਜਿੰਨੀ ਕੁ ਸਾਂਝ ਹਿੰਦੂਆਂ ਤੇ ਸਿੱਖਾਂ ਵਿੱਚ ਹੈ, ਉਨੀ ਤਾਂ ਸਿੱਖੀ ਅਤੇ ਇਸਲਾਮ ਵਿੱਚ ਵੀ ਹੈ। ਈਸਾਈਅਤ ਵੀ ਉਨੀ ਕੁ ਸਾਂਝ ਸਿੱਖਾਂ ਦੇ ਨਾਲ ਹੈ। ਖੈਰ, ਸਿੱਖਾਂ ਦੀ ਨਹਿਰੂ ਦੀ ਰਿਪੋਰਟ ਵਾਸਤੇ ਮੁਖਾਲਫਤ ਤੋਂ ਗਾਂਧੀ ਤੇ ਮੋਤੀ ਲਾਲ ਪਹਿਲਾਂ ਹੀ ਸਬਕ ਸਿੱਖ ਚੁੱਕੇ ਸਨ। ਇਸ ਕਰਕੇ ਹੁਣ ਝੰਡੇ ਦੇ ਸਵਾਲ ਤੇ ਉਹ ਬੇਵਕੂਫੀ ਨਹੀਂ ਕਰਨਾ ਚਾਹੁੰਦੇ ਸਨ। ਇਹ ਸੋਚ ਕੇ ਗਾਂਧੀ ਨੇ ਕਾਂਗਰਸ ਦੇ ਝੰਡੇ ਦੇ ਸਵਾਲ ਤੇ ਇੱਕ ਕਮੇਟੀ ਬਣਾ ਦਿੱਤੀ, ਜਿਸ ਵਿੱਚ ਜਵਾਹਰ ਲਾਲ ਨਹਿਰੂ ਤੇ ਮਾਸਟਰ ਤਾਰਾ ਸਿੰਘ ਵੀ ਸ਼ਾਮਲ ਸਨ। ਕਾਂਗਰਸ ਦੇ ਝੰਡੇ ਵਿੱਚ ਸਿੱਖਾਂ ਦਾ ਰੰਗ ਨਾ ਹੋਣ ਕਰਕੇ ਬਾਬਾ ਖੜਕ ਸਿੰਘ ਨੇ ਐਲਾਨ ਕੀਤਾ ਕਿ ਸਿੱਖ ਕਾਂਗਰਸ ਪਾਰਟੀ ਦੀ ਐਜੀਟੇਸ਼ਨ ਵਿੱਚ ਹਿੱਸਾ ਹੀ ਨਹੀਂ ਲੈਣਗੇ। ਮਾਸਟਰ ਤਾਰਾ ਸਿੰਘ ਵੀ ਇਸ ਨੁਕਤੇ ਤੇ ਉਸ ਦੀ ਹਮਾਇਤ ਵਿੱਚ ਆ ਗਏ, ਪਰ ਨਾਲ ਹੀ ਐਲਾਨ ਕਰਤਾ ਮਾਸਟਰ ਜੀ ਨੇ ਕਿ ਸਿੱਖ ਸਿਵਲ ਨਾਫਰਮਾਨੀ ਦੀ ਜਦੋਜਹਿਦ ਵਿੱਚ ਪਿੱਛੇ ਨਹੀਂ ਹਟਣਗੇ। ਉਸਨੇ ਕਿਹਾ ਕਿ ਗਾਂਧੀ ਨੇ ਵਾਅਦੇ ਦੇ ਬਾਵਜੂਦ ਸਿੱਖਾਂ ਦਾ ਰੰਗ ਆਪਣੇ ਝੰਡੇ ਵਿੱਚ ਸ਼ਾਮਲ ਨਹੀਂ ਕੀਤਾ। ਸਿੱਖ ਇਸ ਕਰਕੇ ਕੁੜਿੱਕੀ ਵਿੱਚ ਹਨ। ਜੇ ਸਿੱਖਾਂ ਨੇ ਇਸ ਲਹਿਰ ਵਿੱਚ ਹਿੱਸਾ ਨਾ ਪਾਇਆ ਤੇ ਗਾਂਧੀ ਦੀ ਜਦੋਜਹਿਦ ਕਾਮਯਾਬ ਹੋ ਗਈ ਤਾਂ ਉਹਨਾਂ ਨੂੰ ਜ਼ਿੰਮੇਵਾਰੀ ਨਹੀਂ ਮਿਲੇਗੀ, ਅਤੇ ਜੇਕਰ ਇਹ ਜਦੋਜਹਿਦ ਫੇਲ ਹੋ ਗਈ ਤਾਂ ਉਹਨਾਂ ਉੱਤੇ ਜ਼ਿੰਮੇਵਾਰੀ ਆ ਜਾਵੇਗੀ। ਸਿੱਖਾਂ ਨੂੰ ਆਪਣੇ ਹੀ ਨਿਸ਼ਾਨ ਸਾਹਿਬ ਹੇਠ ਜਦੋਜਹਿਦ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਬਾਬਾ ਖੜਕ ਸਿੰਘ ਦੀ ਮੁਖਾਲਫਤ ਦੇ ਬਾਵਜੂਦ ਮਾਸਟਰ ਤਾਰਾ ਸਿੰਘ ਤੇ ਊਧਮ ਸਿੰਘ ਨਾਗੋਕੇ ਦੇ ਸਾਥੀਆਂ ਨੇ akali dal ਦੇ ਝੰਡੇ ਹੇਠ ਸਿਵਲ ਨਾਫਰਮਾਨੀ ਵਿੱਚ ਹਿੱਸਾ ਲਿਆ। ਪੰਜਾਬ ਵਿੱਚ ਗ੍ਰਿਫਤਾਰੀਆਂ ਦੇਣ ਵਾਲੇ 7000 ਲੋਕਾਂ ਵਿੱਚੋਂ 3000 ਤੋਂ ਵੱਧ ਅਕਾਲੀ ਸਨ। ਪੰਜਾਬ ਵਿੱਚ ਸਿੱਖਾਂ ਦੀ ਆਬਾਦੀ ਸਿਰਫ 13% ਸੀ, ਪਰ ਗ੍ਰਿਫਤਾਰੀਆਂ ਵਿੱਚ ਉਹਨਾਂ ਦਾ ਹਿੱਸਾ 42% ਸੀ। ਨਵੰਬਰ 1930 ਵਿੱਚ ਸ਼੍ਰੋਮਣੀ ਕਮੇਟੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਬਾਬਾ ਖੜਕ ਸਿੰਘ ਨੇ ਮਤਾ ਰੱਖਿਆ ਕਿ ਜੇ ਸਿੱਖਾਂ ਦਾ ਰੰਗ ਝੰਡੇ ਵਿੱਚ ਨਾ ਪਾਇਆ ਗਿਆ ਤਾਂ ਸਿੱਖ ਕਾਂਗਰਸ ਦਾ ਸਾਥ ਨਹੀਂ ਦੇਣਗੇ। ਬਾਬਾ ਖੜਕ ਸਿੰਘ ਦਾ ਮਤਾ 7-7 ਦੇ ਮੁਕਾਬਲੇ 9 ਵੋਟਾਂ ਦੇ ਨਾਲ ਹਾਰ ਗਿਆ। ਇਸ ਨਾਲ ਤੇਜਾ ਸਿੰਘ ਅਕਰਪੁਰੀ, ਵਰਿਆਮ ਸਿੰਘ ਅਤੇ ਭਾਗ ਸਿੰਘ ਵਕੀਲ ਨੇ akali dal ਤੋਂ ਅਸਤੀਫਾ ਦੇ ਦਿੱਤਾ। ਝੰਡੇ ਵਿੱਚ ਸਿੱਖਾਂ ਦੇ ਰੰਗ ਦੇ ਸਵਾਲ ਤੇ ਇੰਨਾ ਰੌਲਾ ਪਿਆ ਕਿ 25-26 ਮਾਰਚ 1931 ਦੇ ਦਿਨ ਕਰਾਚੀ ਕਾਨਫਰੰਸ ਵਿੱਚ ਝੰਡੇ ਦਾ ਮਸਲਾ ਹੱਲ ਕਰਨ ਵਾਸਤੇ ਇੱਕ 4 ਮੈਂਬਰੀ ਕਮੇਟੀ ਬਣਾਈ ਗਈ, ਜਿਸ ਵਿੱਚ ਮਾਸਟਰ ਤਾਰਾ ਸਿੰਘ ਵੀ ਮੈਂਬਰ ਸੀ। ਇਸ ਕਮੇਟੀ ਵੱਲੋਂ ਸਫੈਦ ਹਿੰਦੂ ਹੇਠਾਂ ਅਤੇ ਮੁਸਲਮਾਨ ਰੰਗ ਜਿਹੜਾ ਸੀ ਉਹ ਝੰਡੇ ਦੇ ਸਭ ਤੋਂ ਉੱਪਰ ਕੇਸਰੀ ਰੰਗ ਦੀ ਨੁਮਾਇੰਦਗੀ, ਜੋ ਸਿੱਖਾਂ ਦੀ ਨੁਮਾਇੰਦਗੀ ਕਰਦਾ ਸੀ, ਤੇ ਉਹ ਸਭ ਤੋਂ ਉੱਪਰ ਪਾ ਕੇ ਝੰਡਾ ਬਣਾ ਦਿੱਤਾ ਗਿਆ।
ਹਿੰਦੂਆਂ ਦਾ ਜਿਹੜਾ ਰੰਗ ਸੀ ਉਹ ਹੇਠਾਂ ਕਰ ਦਿੱਤਾ, ਮੁਸਲਮਾਨਾਂ ਦਾ ਵਿਚਕਾਰ ਕਰ ਦਿੱਤਾ ਗਿਆ ਤੇ ਸਿੱਖਾਂ ਦਾ ਰੰਗ ਜਿਹੜਾ ਸੀ ਉਹ ਸਭ ਤੋਂ ਉੱਪਰ ਕਰਕੇ ਝੰਡਾ ਬਣਾ ਦਿੱਤਾ ਗਿਆ। ਇਸ ਕਮੇਟੀ ਨੇ ਧਰਮਾਂ ਦੀ ਲੜਾਈ ਖਤਮ ਕਰਨ ਵਾਸਤੇ ਮਗਰੋਂ ਇਹ ਬਿਆਨ ਦਿੱਤਾ ਕਿ ਇਹ ਰੰਗ ਧਰਮਾਂ ਦੀ ਬਜਾਏ ਕੁਰਬਾਨੀ, ਅਮਨ ਅਤੇ ਖੁਸ਼ਹਾਲੀ ਦੀ ਨੁਮਾਇੰਦਗੀ ਕਰਦੇ ਹਨ। ਜਦੋਂ ਕਾਂਗਰਸ ਦੇ ਝੰਡੇ ਵਿੱਚ ਕੇਸਰੀ ਰੰਗ ਸ਼ਾਮਲ ਕਰ ਦਿੱਤਾ ਗਿਆ ਤਾਂ ਬਾਬਾ ਖੜਕ ਸਿੰਘ ਦੀ ਫਿਰ ਵੀ ਤਸੱਲੀ ਨਾ ਹੋਈ। ਉਹਨਾਂ ਕੇਸਰੀ ਰੰਗ ਤੇ ਵੀ ਇਤਰਾਜ਼ ਕਰ ਦਿੱਤਾ। ਉਹਨਾਂ ਆਖਿਆ ਕਿ ਸਿੱਖਾਂ ਦਾ ਰੰਗ ਪੀਲਾ ਹੈ। ਇੱਕ ਵਾਰ ਉਹਨਾਂ ਕਾਲਾ ਰੰਗ ਸ਼ਾਮਲ ਕਰਨ ਦੀ ਵੀ ਮੰਗ ਕੀਤੀ। ਉਂਝ ਗੁਰੂ ਸਾਹਿਬ ਵੇਲੇ ਸਿੱਖਾਂ ਦੇ ਨਿਸ਼ਾਨ ਸਾਹਿਬ ਦਾ ਜਿਹੜਾ ਰੰਗ ਸੀ ਉਹ ਨੀਲਾ ਸੀ ਅਤੇ ਰਣਜੀਤ ਸਿੰਘ ਕਾਲ ਵਿੱਚ ਇਹ ਰੰਗ ਕੇਸਰੀ ਬਣ ਗਿਆ ਸੀ। ਖੈਰ, ਬਾਬਾ ਖੜਕ ਸਿੰਘ ਨੇ ਕਈ ਸਾਲ ਤੱਕ ਕਾਂਗਰਸ ਦੇ ਝੰਡੇ ਦੇ ਰੰਗਾਂ ਦਾ ਰੇੜਕਾ ਪਾਈ ਰੱਖਿਆ। 26 ਮਾਰਚ 1986 ਦੇ ਦਿਨ ਪੰਜਾਬ ਪੁਲਿਸ ਨੇ ਪ੍ਰਗਟ ਸਿੰਘ ਤੇ ਕੁਲਵਿੰਦਰ ਸਿੰਘ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। 26 ਮਾਰਚ 1991 ਦੇ ਦਿਨ ਪੰਜਾਬ ਪੁਲਿਸ ਨੇ ਵਸੰਤ ਸਿੰਘ ਸਰਾਲੀ ਤੇ ਸੁਖਦੇਵ ਸਿੰਘ ਲਾਲੀ ਨੂੰ ਨਕਲੀ ਮੁਕਾਬਲੇ ਦੇ ਵਿੱਚ ਢੇਰ ਕਰ ਦਿੱਤਾ। 26 ਮਾਰਚ 2014 ਦੇ ਦਿਨ ਇੱਕ ਅਦਾਲਤ ਨੇ ਬਾਦਲ ਸਰਕਾਰ ਵੱਲੋਂ 19 ਮਾਰਚ 2010 ਦੇ ਦਿਨ ਗ੍ਰਿਫਤਾਰ ਕੀਤੇ ਸਿੱਖਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਇਹਨਾਂ ਨੂੰ ਜੀਰਕਪੁਰ ਥਾਣਾ ਦੇ ਮੁਖੀ ਜੋਗੀ ਰਾਜ ਨੇ 18 ਮਾਰਚ 2010 ਦੀ ਰਾਤ ਨੂੰ ਗੁਰਦੁਆਰਾ ਨਾਭਾ ਸਾਹਿਬ ਦੇ ਕੋਲੋਂ ਗ੍ਰਿਫਤਾਰ ਕੀਤਾ ਸੀ। ਇਹਨਾਂ ਤੇ ਧਾਰਾ 17/18/20 ਅਨਲਾਫੁਲ ਐਕਟੀਵਿਟੀ ਵਿੱਚ ਇਹਨਾਂ ਦੇ ਉੱਤੇ ਕੇਸ ਪਾਇਆ ਗਿਆ ਸੀ, ਜਿਹੜਾ ਅਸਲਾ ਐਕਟ ਦੇ ਅਧੀਨ ਆਉਂਦਾ ਹੈ। ਇਹਨਾਂ ਦੇ ਵਿੱਚ ਜਿਹੜੇ ਗ੍ਰਿਫਤਾਰ ਹੋਣ ਵਾਲੇ ਨੌਜਵਾਨ ਸਨ, ਉਹ ਸਨ ਇਹਨਾਂ ਦੇ ਵਿੱਚ ਹਰਮਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਖਾਲਸਾ, ਦੋਵੇਂ ਜਿਹੜੇ ਸ਼ਿੰਗਾਰ ਬੰਬ ਕੇਸ ਸੀ ਉਹਦੇ ਵਿੱਚ ਸ਼ਾਮਲ ਸਨ। ਬਲਬੀਰ ਸਿੰਘ ਭੂਤਨਾ, ਲਿਲੀ ਸ਼ਰਮਾ ਸੌਦਾ ਸਾਧ ਕਤਲ ਕੇਸ ਦੇ ਵਿੱਚ ਸ਼ਾਮਲ ਸਨ ਤੇ ਪਿਆਰਾ ਸਿੰਘ ਸੀ ਜਿਹੜਾ ਪਿਆਰਾ ਸਿੰਘ, ਪੁਰਸ਼ੋਤਮ ਸਿੰਘ, ਨਿਰਮਲ ਸਿੰਘ ਭੋਮਾ ਤੇ ਇੱਕ ਸੀ ਇਹਨਾਂ ਦੇ ਨਾਂ ਸੀ ਤਰਮਨ ਇੰਦਰ ਸਿੰਘ ਦਿੱਲੀ, ਤਰਵ ਇੰਦਰ ਸਿੰਘ ਦਿੱਲੀ, ਦਲਜੀਤ ਕੁਮਾਰ ਦੀਪਕ। ਇਹਨਾਂ ਨੂੰ ਅਦਾਲਤ ਨੇ 27 ਬਰੀ ਕਰ ਦਿੱਤਾ 26 ਮਾਰਚ ਨੂੰ। ਤੇ ਇਹਦੇ ਨਾਲ ਬਾਦਲ ਦਲ ਦੇ ਉੱਤੇ, ਬਾਦਲ ਪਰਿਵਾਰ ਦੇ ਮੂੰਹ ਦੇ ਉੱਤੇ ਇੱਕ ਇਹ ਸਮਝਿਆ ਜਾਂਦਾ ਸੀ ਕਿ ਚਪੇੜ ਮਾਰੀ ਗਈ।